ਕੱਲ੍ਹ ਅਸੀਂ ਲੁਧਿਆਣੇ ਸੀ। ਅਸੀਂ ਤਾਂ 6000 ਬੱਚੇ ਦਾ ਸੋਚਿਆ ਸੀ ਕਿ ਐਨਸੀਸੀ ਵਾਲੇ, ਐਨਐਸਐਸ ਵਾਲੇ ਬੱਚੇ ਜਿਹੜੇ ਮਾਰਚ ਕੱਢਣਗੇ। ਆਉਣ ਵਾਲੀ ਪੀੜ੍ਹੀ ਨੂੰ ਵੀ ਪਹਿਲਾਂ ਤਾਂ ਇਸ ਕੰਮ ਤੋਂ ਰੋਕਣਾ, ਜਿਹੜੀ ਪੀੜ੍ਹੀ ਇਸ ਦਲਦਲ 'ਚ ਆ ਗਈ ਉਹਨੂੰ ਕੱਢਣਾ। ਸੋ ਇਹ ਦੋ ਤਿੰਨ ਬੜੇ ਪਲੈਨਿੰਗ ਨਾਲ ਅਸੀਂ, ਕਾਫੀ ਲੰਬੇ ਟਾਈਮ ਲੱਗ ਗਿਆ ਸਾਨੂੰ ਪਲੈਨਿੰਗ ਬਣਾਉਣ ਤੇ, ਅਸੀਂ ਕੰਮ ਕਰ ਰਹੇ ਹਾਂ। ਪਰ 15,000 ਬੱਚਾ ਕੱਲ੍ਹ ਤੁਸੀਂ ਦੇਖਿਆ ਹੋਣਾ ਟੀਵੀ ਤੇ, 15,000 ਬੱਚਾ ਆ ਗਿਆ ਉੱਥੇ ਮਾਰਚ ਕਰਨ ਵਾਸਤੇ ਕਿ ਅਸੀਂ ਵੀ ਆਉਣਾ ਜੀ, ਅਸੀਂ ਵੀ ਆਉਣਾ ਜੀ, ਅਸੀਂ ਆਮ ਲੋਕ ਵੀ ਆ ਗਏ। ਹੁਣ ਅਸੀਂ ਫੈਸਲਾ ਕੀਤਾ ਹਰੇਕ ਸ਼ਹਿਰ ਦੇ ਵਿੱਚ ਇਹ ਮਾਰਚ ਵੀ ਕੱਢਣਾ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋਵੇ ਕਿ ਪੰਜਾਬ ਇੱਕ ਪਾਸੇ ਨੂੰ ਪੈ ਨਿਕਲਿਆ ਔਰ ਪੰਜਾਬ ਦੇ ਲੋਕ ਦੇ ਨਾਲ ਪੰਜਾਬ ਪੁਲਿਸ ਹੋਵੇ, ਜਿਹੜੇ ਅਲਾਮਤ ਨੂੰ ਖਤਮ ਕਰਨ ਵਾਸਤੇ ਠਾਣ ਲੈਣ, ਮਨ 'ਚ ਧਾਰ ਲੈਣ, ਉਹ ਕੋਈ ਦੁਨੀਆ ਭਰ ਦੀ ਕੋਈ ਐਸੀ ਅਲਾਮਤ ਨਹੀਂ ਜਿਹਨੂੰ ਅਸੀਂ ਖਤਮ ਨਾ ਕਰ ਸਕੀਏ, ਖਤਮ ਕਰਕੇ ਰੱਖ।